ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਸਾਰਿਆਂ ਨੂੰ ਪਤਾ ਹੀ ਹੈ ਵੀ ਪਹਿਲਗਾਮ ਵਿੱਚ ਇੱਕ ਹਮਲਾ ਹੋਇਆ ਜਿਹਦੇ 'ਚ ਅਠਾਈ ਮੌਤਾਂ ਹੋ ਗਈਆਂ। ਬਹੁਤ ਹੀ ਨਿੰਦਣਯੋਗ ਅਤੇ ਗਲਤ ਕਾਰਵਾਈ ਹੈ, ਹਮਲਾ ਇਹ। ਇਸ ਤਰ੍ਹਾਂ ਬੇਕਸੂਰ ਲੋਕਾਂ ਨੂੰ ਗੋਲੀਆਂ ਮਾਰਨੀਆਂ ਨਿੰਦਣਯੋਗ ਘਟਨਾ ਹੈਗੀ ਆ। ਪਰ ਇਹਦੇ ਕਈ ਪੱਖਾਂ 'ਤੇ ਗੱਲ ਕਰਨ ਦੀ ਲੋੜ ਹੈਗੀ ਹੈ। ਉਹ ਇਹ ਹੈਗੀ ਹੈ ਵੀ ਜਿਵੇਂ ਬੀਜੇਪੀ ਦੀ ਸਰਕਾਰ ਨੇ ਧਾਰਾ ਤਿੰਨ ਸੌ ਸੱਤਰ ਤੋੜੀ ਸੀ, ਤਾਂ ਉਸ ਸਮੇਂ ਬੀਜੇਪੀ ਦੇ ਵੱਡੇ ਵੱਡੇ ਲੀਡਰ ਹੁੱਬ ਹੁੱਬ ਕੇ ਭਾਰਤ ਦੇ ਵਾਸੀਆਂ ਨੂੰ ਕਹਿ ਰਹੇ ਸੀ ਵੀ ਧਾਰਾ ਤਿੰਨ ਸੌ ਸੱਤਰ ਟੁੱਟ ਗਈ ਹੁਣ ਅਤੇ ਜੰਮੂ ਕਸ਼ਮੀਰ 'ਚ ਅਮਨ ਸ਼ਾਂਤੀ ਹੋਊਗੀ, ਵਿਕਾਸ ਹੋਊਗਾ ਅਤੇ ਲੋਕ ਜਿਹੜਾ ਅਮਨਪੂਰ ਉੱਥੇ ਜਾ ਸਕਣਗੇ। ਵਿਕਾਸ ਤਾਂ ਤੁਹਾਨੂੰ ਪਤਾ ਹੀ ਹੈ, ਵਿਕਾਸ ਤਾਂ ਜਿਹੜੇ ਸਿਆਸਤਦਾਨਾਂ ਨੇ ਜਾਂ ਸਰਕਾਰਾਂ ਨੇ ਕੀ ਕਰਵਾਉਣਾ ਹੁੰਦਾ। ਅਤੇ ਜਦੋਂ ਅਸੀਂ ਉੱਥੇ ਘਟਨਾਵਾਂ ਦੀ ਗੱਲ ਕਰਦੇ ਹਾਂ ਤਾਂ ਦੋ ਹਜ਼ਾਰ ਉੱਨੀ ਤੋਂ ਬਾਅਦ ਵੀ ਘਟਨਾਵਾਂ ਲਗਾਤਾਰ ਵਾਪਰ ਰਹੀਆਂ। ਇਹਦਾ ਭਾਵ ਇਹ ਹੈ ਕਿ ਬੀਜੇਪੀ ਸਰਕਾਰ ਫੇਲ ਹੋ ਗਈ। ਅਤੇ ਦੂਸਰੀ ਸਭ ਤੋਂ ਵੱਡੀ ਗੱਲ ਜਿਹੜੀ ਇਹ ਹੈਗੀ ਹੈ ਵੀ ਜਦੋਂ ਵੀ ਕੋਈ ਘਟਨਾ ਵਾਪਰਦੀ ਹੈ, ਮਤਲਬ ਛੋਟੇ ਪੱਧਰ 'ਤੇ ਵਾਪਰਦੀ ਹੈ, ਤਾਂ ਜਿਹੜੇ ਸੰਬੰਧਿਤ ਮੁਲਾਜ਼ਮ ਹੁੰਦੇ ਆ ਉਹਨਾਂ ਦੇ ਖਰਾ ਖਿਲਾਫ ਅਨੁਸ਼ਾਸਨੀ ਕਾਰਵਾਈ, ਕਾਨੂੰਨਨ ਕਾਰਵਾਈ ਹੁੰਦੀ ਹੈ। ਜਿਵੇਂ ਅਸੀਂ ਦੇਖਦੇ ਹਾਂ ਵੀ ਕਈ ਜਿਵੇਂ ਘਟਨਾਵਾਂ ਵਾਪਰੀਆਂ, ਪੁਲਵਾਮਾ ਦਾ ਲਾ ਲਓ ਇੱਕ ਬਹੁਤ ਵੱਡੀ ਘਟਨਾ ਜਿਹ 'ਚ ਫੌਜ ਦੇ ਜਵਾਨ ਮਾਰੇ ਗਏ, ਪਰ ਉਹ ਘਟਨਾ ਦੇ ਬਾਰੇ ਸਰਕਾਰ ਨੇ ਅਜੇ ਤੱਕ ਕਿਉਂ ਨਹੀਂ ਦੱਸਿਆ ਕਿ ਕਿਹਦੀ ਗਲਤੀ ਸੀਗੀ। ਫਿਰ ਜਿਵੇਂ ਆਮ ਜੋ ਘਟਨਾ ਵਾਪਰਦੀ ਹੈ, ਇੱਕ ਮੁਲਾਜ਼ਮ ਦੇ ਖਿਲਾਫ ਕਾਰਵਾਈ ਹੁੰਦੀ ਹੈ, ਪਰ ਖੂਫੀਆ ਏਜੰਸੀਆਂ ਦੇ ਕਿਸੇ ਰਾਅ ਦੇ ਅਧਿਕਾਰੀ ਦੇ, ਕਿਸੇ ਆਈ ਬੀ ਦੇ ਅਧਿਕਾਰੀ ਦੇ ਖਿਲਾਫ ਕਾਰਵਾਈ ਕਿਉਂ ਨਹੀਂ? ਹੁਣ ਇਸੇ ਤਰ੍ਹਾਂ ਹੀ ਇਹ ਹੈਗਾ ਵੀ ਜਿੱਥੇ ਦੋ ਹਜ਼ਾਰ ਬੰਦਾ ਉੱਥੇ ਹੈਗਾ ਪਹਿਲਗਾਮ 'ਚ, ਉੱਥੇ ਮਤਲਬ ਆਪਣਾ ਘੁੰਮਣ ਫਿਰਨ ਗਿਆ, ਤਾਂ ਇੱਥੇ ਕੋਈ ਵੀ ਸਿਕਿਉਰਿਟੀ ਦਾ ਅਧਿਕਾਰੀ ਜਾਂ ਮੁਲਾਜ਼ਮ ਜਾਂ ਸਿਕਿਉਰਿਟੀ ਨਾ ਹੋਣੀ ਇੱਕ ਸਵਾਲ ਖੜ੍ਹੇ ਕਰਦਾ। ਤਾਂ ਫਿਰ ਜਦੋਂ ਹੁਣ ਇੰਨੇ ਬੰਦੇ ਮਾਰੇ ਗਏ ਅਠਾਈ, ਤਾਂ ਫਿਰ ਕੇਂਦਰ ਨੇ ਕਿੰਨੇ ਰਾਅ ਅਫਸਰਾਂ ਦੇ ਖਿਲਾਫ, ਕਿੰਨੇ ਆਈ ਬੀ ਦੇ ਅਫਸਰਾਂ ਦੇ ਖਿਲਾਫ ਕਾਰਵਾਈ ਕੀਤੀ? ਕਿਉਂਕਿ ਉਹਨਾਂ ਦੀ ਅਣਗਹਿਲੀ ਤਾਂ ਹੈਗੀ ਹੈ ਕਿ ਇੰਟੈਲੀਜੈਂਸ ਬਿਊਰੋ ਨੂੰ ਪਤਾ ਨਹੀਂ ਲੱਗਿਆ, ਕਹਿੰਦੇ ਪਾਕਿਸਤਾਨ ਨੇ ਕਰਾਇਆ, ਫਿਰ ਰਾਅ ਦੀ ਜ਼ਿੰਮੇਵਾਰੀ ਸੀ, ਬਾਹਰਲੇ ਦੇਸ਼ਾਂ ਨਾਲ ਸੰਬੰਧਿਤ ਰਾਅ ਏਜੰਸੀ ਦੇਖਦੀ ਹੈ, ਅਤੇ ਰਾਅ ਦੇ ਕਿੰਨੇ ਬੰਦਿਆਂ ਦੇ ਖਿਲਾਫ ਕਾਰਵਾਈ ਹੋਈ? ਇਹ ਵੱਡੇ ਸਵਾਲ ਹੈ।
ਵੀ ਲੋਕਾਂ ਨੂੰ ਦਿਖਾਇਆ ਕੁਛ ਹੋਰ ਜਾ ਰਿਹਾ। ਅਤੇ ਇੱਕ ਹੋਰ ਗੱਲ ਵੀ ਚੈਨਲ ਸਾਰੇ ਚਲਾ ਰਹੇ ਆ ਵੀ ਜੀ ਉਹਨਾਂ ਨੇ ਧਰਮ ਪੁੱਛ ਕੇ ਮਾਰਿਆ, ਜਦੋਂ ਕਿ ਇੱਕ ਇਹਦੇ ਵਿੱਚ ਮੁਸਲਮਾਨ ਬੰਦਾ ਵੀ ਮਾਰਿਆ ਗਿਆ। ਜਿਹੜਾ ਮੀਡੀਆ ਹੈਗਾ, ਜਿੰਨੇ ਵੀ ਚੈਨਲ ਹੈ ਜਿਹੜੇ ਕੇਂਦਰ ਨਾਲ ਸੰਬੰਧਿਤ ਹੈ, ਦਿੱਲੀ ਤੋਂ ਚੱਲਦੇ ਆ, ਗੋਦੀ ਮੀਡੀਆ, ਉਹ ਸਾਰੇ ਇੱਕ ਤਰ੍ਹਾਂ ਦਾ ਧਾਰਮਿਕ ਦੰਗੇ ਕਰਾਉਣਾ ਚਾਹੁੰਦੇ, ਇਸ ਤਰ੍ਹਾਂ ਦੇ ਜਿਹੜੇ ਹੈਗੇ ਉਹਨਾਂ ਦਾ ਸਿਸਟਮ ਹੈਗਾ। ਪਰ ਜਿਹੜੀ ਕੇਂਦਰ ਦੀ ਸਰਕਾਰ ਹੈਗੀ ਹੈ, ਉਹ ਕਸ਼ਮੀਰ ਨੂੰ ਲੈ ਕੇ ਗੰਭੀਰ ਨਹੀਂ ਹੈਗੀ। ਸਿਰਫ ਗੱਲਾਂ ਕੀਤੀਆਂ ਜਾ ਰਹੀਆਂ ਅਤੇ ਆਪਦੀ ਵੋਟ ਬੈਂਕ ਦੇ ਲਈ ਕਾਰਵਾਈਆਂ ਹੋ ਰਹੀਆਂ, ਪਰ ਜਿਹੜੀ ਅਸਲ ਵਿੱਚ ਕਾਰਵਾਈ ਹੈ ਉਹ ਨਹੀਂ ਹੋ ਰਹੀ, ਜਿਸ ਕਰਕੇ ਅਜਿਹੇ ਬੇਕਸੂਰ ਜਿਹੜੇ ਲੋਕ ਹੈਗੇ ਆ ਉਹ ਬਲੀ ਦੇ ਬੱਕਰੇ ਬਣ ਰਹੇ ਆ। ਧੰਨਵਾਦ ਜੀ।